ਐਂਡ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਐਸਜੀਪੀਸੀ ਦਾ ਪ੍ਰਧਾਨ ਵੀ ਕੈਸ਼ ਨਹੀਂ ਕਢਾ ਸਕਦਾ ਅ, ਅ, ਆਪਣੇ ਕੋਲ ਤੋਂ। ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ, ਹਰ ਗੁਰੂ ਘਰ 'ਚ ਐਸਜੀਪੀਸੀ ਦੇ ਅੰਦਰ ਕਲੈਕਸ਼ਨ ਵੀ ਬੈਂਕ ਕਰਦਾ ਹੈ, ਇੰਡੀਵਿਜੂਅਲ ਨਹੀਂ ਕਰਦਾ, ਐਸਜੀਪੀਸੀ EMPLOYEES ਨਹੀਂ ਕਰਦੇ, ਬੈਂਕ ਕਰਦੇ ਹੈ। ਬੈਂਕ ਸਿੱਧਾ ਪੈਸਾ ਬੈਂਕ ਚ ਆਉਂਦਾ ਹੈ। ਐਸਜੀਪੀਸੀ ਪ੍ਰਧਾਨ ਵੀ ਜੇ ਗੁਰੂ ਘਰ ਕਿਸੇ ਗੁਰਦੁਆਰੇ ਦੀ ਵੀ ਸੇਵਾ ਕਰਨੀ ਚਾਹੁੰਦਾ ਹੈ, ਉਹ ਕੀ ਕਰਦੇ ਆ? ਦੱਸਦੇ ਕਿੰਨੀ ਇੱਟਾਂ ਚਾਹੀਦੀਆਂ, ਕਿੰਨਾ ਸੀਮੈਂਟ ਚਾਹੀਦਾ, ਕੈਸ਼ ਨਹੀਂ ਦੇ ਸਕਦੇ। ਤੇ ਫਿਰ ਇਹਦਾ ਮਤਲਬ ਹੈ ਕਿ ਤੁਸੀਂ ਆਪਣੀ ਗੁਰੂ ਘਰ ਨੂੰ ਇਹਦੇ ਸਾਹਮਣੇ ਆਪਣੇ ਇੰਨਾ ਨੀਚੇ ਥੱਲੇ ਡਿੱਗ ਪਿਆ, ਇੰਨਾ ਨੀਚੇ ਡਿੱਗ ਪਏ ਕਿ ਇਹ ਜਿਹੀਆਂ ਗੱਲਾਂ ਤੇ ਆ ਗਏ। ਤੇ ਮੈਂ ਕਹਿੰਦਾ ਉਹਨਾਂ ਦੀ ਉਹਨਾਂ ਦਾ ਜਵਾਬ ਦੇਣ ਨੂੰ ਮੇਰੇ ਮੈਂ ਸੋਚਦਾ ਕਿ ਲੋੜ ਹੀ ਨਹੀਂ ਹੈ ਇਹ ਘਟੀਆ ਬੰਦੇ।
ਪਰ ਵੈਸੇ ਇਹ ਜਿਹੜੀ ਫੰਡਿੰਗ ਹੋ ਰਹੀ ਹੈ, ਇਹ ਤੁਸੀਂ ਅਕਾਲੀ ਦਲ ਕਰ ਰਿਹਾ, ਸੁਖਬੀਰ ਬਾਦਲ ਕਰ ਰਹੇ?
ਲੋਕਾਂ ਦੀ ਹੈ। ਤੁਸੀਂ ਦੇਖੋ, ਆਪਣੇ ਕੋਲੋਂ ਵੀ ਕੀਤੀ ਹੈ, ਅਕਾਲੀ ਦਲ ਵੀ ਕਰ ਰਿਹਾ। ਅੱਜ ਹੀ ਮੈਂ ਹੁਣੀ ਕਿਸੇ ਪਿੰਡ ਹੈ ਇੱਥੇ, ਉਹਨਾਂ ਨੇ ਮੈਨੂੰ ਸੱਠ ਹਜ਼ਾਰ ਰੁਪਏ ਦਿੱਤਾ ਹੈ।
ਅੱਛਾ,
ਕੋਈ ਬੰਦੇ ਪਿੰਡਾਂ ਦੇ ਪਿੰਡ ਸਾਡੇ ਹੁਣ ਸਾਡੇ ਪਿੰਡ ਕੈਡਰ ਕਰ, ਸਾਰਾ ਕੈਡਰ ਕਰ ਰਿਹਾ ਹੈ, ਸਾਰੇ ਕੈਡਰ ਕਰ ਰਹੇ ਹੈ, ਸਾਡੇ ਕੋਲੇ ਆਪਣੇ ਵਰਕਰ ਕਰ ਰਹੇ ਹੈ, ਜਜ਼ਬਾ ਹੈ ਵਰਕਰਾਂ ਦਾ।
ਤੁਹਾਡੇ ਅਕਾਲੀ ਦਲ ਦੇ ਕੈਡਰ ਚੋਂ ਕਰ ਰਹੇ ਹੋ ਇਕੱਠਾ?
ਹੁਣ ਹੁਣ ਅਸੀਂ ਕਣਕ ਇਕੱਠੀ ਕੀਤੀ ਹੈ, ਤੀਹ ਇੱਕ ਲੱਖ ਏਕੜ ਦਾ ਬੀ ਅਕਾਲੀ ਦਲ ਕੈਡਰ ਇਕੱਠਾ ਕਰ ਰਿਹਾ ਹੈ। ਆ ਜਿਹੜਾ ਪੰਜ ਸੌ ਟਰੱਕ ਜਾ ਰਿਹਾ, ਅਕਾਲੀ ਦਲ ਕੈਡਰ ਤੇ ਵਰਕਰਾਂ ਨੇ ਆਪਣੇ ਕੋਲੋਂ ਕੀਤਾ ਹੈ।
ਮੈਂ ਇੱਕ ਵਾਰੀ ਦਿਖਾ ਦਿੰਨਾ, ਇਹ ਸੁਖਬੀਰ ਬਾਦਲ ਇੱਥੋਂ ਜਿਹੜਾ ਵਾ ਚਾਰਾ ਭਰਵਾ ਕੇ ਟਰੱਕ ਲੋਡ ਕਰਕੇ ਭਿਜਵਾ ਰਹੇ, ਤੁਸੀਂ ਇੱਥੇ ਮੋਨੀਟਰਿੰਗ।